ਦਸੋਂ ਹੀ ਪਾਤਸ਼ਾਹ ਜੀ ਕੀ ਆਤਮਾ ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਉਸ ਮਹਾਨ ਆਤਮਾ ਅਮਰ ਸ਼ਹੀਦ ਸੰਤ ਬਾਬਾ ਚਰਨ ਸਿੰਘ ਜੀ, ਜਿਨ੍ਹਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਨ ਵਾਸਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਇਕੱਤਰ ਹੋਏ ਹੋ। ਸਾਧ ਸੰਗਤ ਜੀ, ਸੰਸਾਰ ਦੇ ਅੰਦਰ ਸੰਤ ਔਰ ਸ਼ਹੀਦ ਇਹ ਕੋਈ ਆਪ ਨਹੀਂ ਬਣ ਸਕਦਾ, ਇਹ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਇਹ ਪਦਵੀਆਂ ਪ੍ਰਾਪਤ ਹੁੰਦੀਆਂ ਨੇ। ਸ਼ਹਾਦਤ ਜਿਹੜਾ ਸ਼ਬਦ ਹੈ, ਇਹਦਾ ਅਰਥ ਹੈ ਗਵਾਹੀ, ਸੱਚ ਦੀ ਸੱਚੀ ਗਵਾਹੀ, ਉਹਨਾਂ ਨੂੰ ਸ਼ਹੀਦ ਕਿਹਾ ਹੈ। ਸ਼ਹਾਦਤ ਦੋ ਕਿਸਮ ਦੀ ਹੈ। ਇੱਕ ਪ੍ਰਤੱਖ ਰੂਪ ਦੇ ਵਿੱਚ ਕੌਮ ਦੇ ਲਈ ਕੁਰਬਾਨ ਹੋ ਜਾਣਾ, ਇਹ ਸ਼ਹਾਦਤ ਹੈ। ਇੱਕ ਦੂਸਰੀ ਸ਼ਹਾਦਤ ਹੈ ਕਿ ਗੁਰਬਾਣੀ ਦੇ ਆਸਰੇ ਅਨੁਸਾਰ ਆਪਣੀ ਹਉ ਨੂੰ ਮਾਰ ਲੈਣਾ। ਸ੍ਰੀ ਗੁਰੂ ਸ਼ਬਦ ਕਮਾਏ ਜਿਨ ਜੀਤੇ ਪੰਚ ਵਿਕਾਰ, ਤਿਨ ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਗੌੜੀ ਰਾਗ ਦੇ ਅੰਦਰ ਇਸ ਅੰਦਰਲੀ ਸ਼ਹਾਦਤ ਦੀ ਬਾਤ ਸਤਿਗੁਰੂ ਜੀ ਨੇ ਪਾਵਨ ਬੋਲਾਂ ਵਿੱਚ ਕਹੀ। ਅਕਾਲ ਪੁਰਖ ਨੂੰ ਸੰਬੋਧਨ ਹੋਇਆਂ ਆਪਣੀ ਆਤਮਾ ਦੀ ਵਿਥਿਆ ਦੱਸ ਕੇ ਬੋਲ ਕਹੇ, ਰਾਖ ਪਿਤਾ ਪ੍ਰਭ ਮੇਰੇ, ਮੋਹਿ ਨਿਰਗੁਣ ਸਭ ਗੁਣ ਤੇਰੇ। ਪੰਚ ਬਿਖਾਦੀ ਏਕ ਗਰੀਬਾ, ਰਾਖਹੁ ਰਾਖਨਹਾਰੇ, ਖੇਦ ਕਰਹਿ ਔਰ ਬਹੁਤ ਸੰਤਾਵਹਿ, ਆਇਓ ਸਰਨ ਤੁਹਾਰੇ।
ਸੰਤ ਰੂਪ ਸੂਰਮਾ ਅਕਾਲ ਪੁਰਖ ਦੇ ਅੱਗੇ ਇਹ ਬੇਨਤੀ ਕਰਕੇ ਉਹਨਾਂ ਨੇ ਇਹ ਪੰਜ ਵਿਕਾਰਾਂ ਤੋਂ, ਸੁਖਮਨੀ ਸਾਹਿਬ ਵਿੱਚ ਪੜ੍ਹਦੇ ਹਾਂ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ ਅਹਮੇਵ, ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ, ਇਹ ਪਦਵੀ ਪਾਈ। ਇਹ ਜਗਿਆਸੂ ਅਰਦਾਸ ਕਰਦਾ ਹੈ ਜਿਨ੍ਹਾਂ ਨੇ ਅੰਦਰ ਦੀ ਸ਼ਹਾਦਤ ਪ੍ਰਾਪਤ ਕੀਤੀ ਹੈ, ਜਿਨ੍ਹਾਂ ਨੇ ਅੰਦਰ ਨੂੰ ਜਿੱਤਿਆ ਹੈ। ਸੰਤ ਬਾਬਾ ਚਰਨ ਸਿੰਘ ਜੀ ਨੂੰ ਇਹ ਮਾਣ ਮਿਲਿਆ ਕਿ ਉਹਨਾਂ ਨੇ ਆਪਣੇ ਸਰੀਰ ਦੀ ਸ਼ਹਾਦਤ ਦੇ ਕੇ ਆਪਣੀ ਕੌਮ ਦੇ ਲਈ ਆਪਣੇ ਆਪ ਨੂੰ ਕੁਰਬਾਨ ਕੀਤਾ ਤੇ ਆਪਣੀ ਅੰਦਰ ਦੇ ਮਨ ਨੂੰ ਮਾਰ ਕੇ ਇਹ ਸੰਤ ਦੀ ਪਦਵੀ ਪ੍ਰਾਪਤ ਕੀਤੀ। ਦਾਸ ਤੋਂ ਪਹਿਲਾਂ ਸਾਡੀ ਸਿੱਖਾਂ ਦੀ ਇਹ ਨੁਮਾਇੰਦਾ ਜਥੇਬੰਦੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਆਪ ਜੀ ਨੂੰ ਮਹਾਂਪੁਰਖਾਂ ਦੇ ਜੀਵਨ ਤੇ ਬੋਲ ਕੇ ਗਏ। ਸਰਦਾਰ ਭਗਵੰਤ ਸਿੰਘ ਜੀ ਸਿਆਲਕਾ, ਸਾਬਕਾ ਜਨਰਲ ਸਕੱਤਰ, ਮੌਜੂਦਾ ਸ਼੍ਰੋਮਣੀ ਕਮੇਟੀ ਮੈਂਬਰ। ਮੈਂ ਸਮਝਦਾ ਕਿ ਇਹ ਉਹ ਦੋ ਸ਼ਖਸੀਅਤਾਂ ਨੇ ਜਿਨ੍ਹਾਂ ਨੇ ਉਸ ਵਿਖੜੇ ਸਮੇਂ ਦੇ ਵਿੱਚ, ਉਸ ਵਿਖੜੇ ਪੈਂਡੇ ਦੇ ਵਿੱਚ ਆਪਣੀ ਜਿਹੜੀ ਯੋਗਤਾ ਅਕਾਲ ਪੁਰਖ ਨੇ ਦਿੱਤੀ, ਉਸ ਲਾ ਦੇ ਮੁਤਾਬਕ ਸਿੰਘਾਂ ਦੇ ਕੇਸ ਲੜੇ, ਜਦੋਜਹਿਦ ਕੀਤੀ। ਸੋ ਸਾਧ ਸੰਗਤ ਜੀ, ਇੱਕ ਅੰਦਰ ਦੀ ਸ਼ਹਾਦਤ ਹੈ ਜਿਹਦੇ ਨਾਲ ਸੰਤ ਬਣਦਾ ਹੈ, ਇੱਕ ਬਾਹਰ ਦੀ ਸ਼ਹਾਦਤ ਹੈ ਜਿਹਦੇ ਨਾਲ ਸ਼ਹੀਦ ਬਣਦਾ ਹੈ। ਔਰ ਮਹਾਂਪੁਰਖਾਂ ਨੇ ਉਹਨਾਂ ਨੂੰ ਇਹ ਦੋ ਰੁਤਬੇ ਸੰਸਾਰ ਦੇ ਵਿੱਚ ਪ੍ਰਾਪਤ ਹੋਏ ਕਿ ਜਿਨ੍ਹਾਂ ਨੇ ਅੰਦਰ ਦੇ ਵੈਰੀਆਂ ਨੂੰ ਜਿੱਤ ਕੇ ਸੰਤ ਦਾ ਰੁਤਬਾ ਹਾਸਲ ਕੀਤਾ ਤੇ ਜਿਨ੍ਹਾਂ ਨੇ ਆਪਣੇ ਸਰੀਰ ਦੇ, ਆਪਣੇ ਪ੍ਰਾਣਾਂ ਦੀ ਆਹੂਤੀ ਦੇ ਕੇ ਅੱਜ ਸਿੱਖਾਂ ਦੇ ਕੌਮੀ ਸ਼ਹੀਦ ਵਜੋਂ ਰਹਿੰਦੀ ਦੁਨੀਆ ਤੱਕ ਆਪਣੇ ਆਪ ਨੂੰ ਸਥਾਪਿਤ ਕੀਤਾ। ਪਰ ਸਾਡੇ ਲਈ ਇਸ ਸਦੀ ਦੇ ਵਿੱਚ ਜਿਹੜਾ ਸਭ ਤੋਂ ਸ਼ਹਾਦਤਾਂ ਦੇ ਸਾਹਮਣੇ ਇਤਿਹਾਸ ਦੇ ਵਿੱਚ ਘਿਨਾਉਣੇ ਅੱਖਰ ਨੇ, ਕਾਲੇ ਅੱਖਰ ਨੇ, ਭਿਆਨਕ ਅੱਖਰ ਨੇ, ਘਿਨਾਉਣੇ ਅੱਖਰ ਨੇ, ਉਹ ਇਹ ਨੇ ਕਿ ਖਾਲਸਾ ਜੀ, 20ਵੀਂ ਸਦੀ ਵਿੱਚ ਸਿੱਖਾਂ ਦਾ ਖੂਨ ਪੀਣ ਵਾਲੇ ਵੀ ਸਿਰਾਂ ਤੇ ਪੱਗਾਂ ਬੰਨ੍ਹਣ ਵਾਲੇ ਅਖੌਤੀ ਸਿੱਖ ਸਨ। ਕੌਣ ਸੀ ਸੰਤ ਬਾਬਾ ਚਰਨ ਸਿੰਘ ਜੀ ਨੂੰ ਸ਼ਹੀਦ ਕਰਨ ਵਾਲਾ?
ਜਿਨੇ ਇਹ ਲਹੂ ਵਹਿਆ। ਇਸ ਲਈ ਜਦੋਂ ਖਾਸ ਕਰਕੇ ਇਹ ਕੁਰਬਾਨੀਆਂ ਹੋਰ ਵੀ ਮਹੱਤਵਪੂਰਨ ਹੋ ਜਾਂਦੀਆਂ ਨੇ, ਜਦੋਂ ਗੈਰਾਂ ਨਾਲ ਲੜਦੇ ਹੋਵੋ, ਪਤਾ ਹੁੰਦਾ ਹੈ, ਚਾਹੇ ਮੈਦਾਨੇ ਜੰਗ ਦੇ ਵਿੱਚ ਹੋਵੇ ਤੇ ਚਾਹੇ ਦੁਸ਼ਮਣ ਭਾਰੂ ਹੋ ਜਾਵੇ, ਲੜਾਈ ਐਦਾਂ ਹੀ ਲੜੀ ਜਾਂਦੀ ਹੈ। ਪਰ ਔਖੀ ਲੜਾਈ ਉਦੋਂ ਹੁੰਦੀ ਹੈ ਕਿ ਜਦੋਂ ਹੋਣ ਗੈਰ ਤੇ ਰੂਪ ਧਰਿਆ ਹੋਵੇ ਆਪਣੇ ਵਾਲਾ, ਤੇ ਉਹਨਾਂ ਨਾਲ ਲੜਾਈ ਲੜਨੀ ਬਹੁਤ ਔਖੀ ਹੁੰਦੀ ਹੈ। ਲੜਾਈ ਤੋਂ ਪਹਿਲਾਂ ਤੁਹਾਨੂੰ ਤੈਅ ਕਰਨਾ ਪੈਂਦਾ ਹੈ ਕਿ ਜਿਹਦੇ ਨਾਲ ਲੜਨਾ ਇਹ ਸਿੱਖ ਹੈ ਜਾਂ ਗੈਰ ਹੈ। ਉਹ ਸਾਧ ਸੰਗਤ ਹੈ ਤਾਂ ਗੈਰ ਹੀ ਸਨ, ਕਿਉਂਕਿ ਜੇ ਸਿੱਖ ਹੁੰਦੇ ਤਾਂ ਕਦੇ ਵੀ ਇਹੋ ਜਿਹਾ ਸਿੱਖ ਤਾਂ ਸਿੱਖ ਤੇ ਵਾਰ ਨਹੀਂ ਕਰ ਸਕਦਾ। ਤੇ ਉਹਨਾਂ ਨੇ ਸਾਧ ਸੰਗਤ ਸਿਰਾਂ ਤੇ ਪੱਗਾਂ ਬੰਨ੍ਹ ਕੇ ਸਿੱਖਾਂ ਦੇ ਸੰਤਾਂ ਤੇ ਇਹੋ ਜਿਹੇ ਵਾਰ ਕੀਤੇ। ਇਸ ਲਈ ਇਹ ਪਾਪ ਇਸ ਧਰਤੀ ਤੇ ਹੋਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ ਨੇ, ਗੁਰਸਿੱਖੋ, ਪਾਪੀ ਕਰਮ ਕਮਾਵੰਦੇ ਕਰਦੇ ਹਾਏ ਹਾਏ, ਨਾਨਕ ਜਿਉ ਮਥਨ ਮਾਧਾਨੀਆਂ ਤਿਉ ਮਥੇ ਧਰਮ ਰਾਏ। ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ, ਪਰਹਰ ਪਾਪ ਪਛਾਣੈ ਆਪ, ਨਾ ਤਿਸ ਸੋਗ ਵਿਜੋਗ ਸੰਤਾਪ। ਨਰਕ ਪੜੰਤੋਂ ਕਿਉ ਰਹੈ, ਕਿਉ ਬੰਚੈ ਜਮਕਾਲ, ਕਿਉ ਆਵਣ ਜਾਣਾ ਵੀਸਰੈ, ਝੂਠ ਬੁਰਾ ਖੈ ਖਾਲ। ਮਨ ਜੰਜਾਲੀ ਵੇੜਿਆ, ਭੀ ਜੰਜਾਲਾ ਮਾਹੇ, ਵਿਣ ਨਾਵੇ ਕਿਉ ਛੁਟੀਐ, ਪਾਪੇ ਪਚਹਿ ਪਚਾਹੇ। ਤੋ ਇਸ ਕਰਕੇ ਸਮਾਪਤੀ ਕਰਾਂ। ਸੰਤ ਬਾਬਾ ਚਰਨ ਸਿੰਘ ਜੀ, ਸਤਿਗੁਰੂ ਜੀ ਨੇ ਬਾਣੀ ਵਿੱਚ ਐਸੀਆਂ ਆਤਮਾ ਬਾਰੇ ਪਾਵਨ ਇਸ਼ਾਰੇ ਦਿੱਤੇ ਨੇ। ਜਿਨ ਸ਼ਬਦ ਕਮਾਏ, ਜਿਨ ਸ਼ਬਦ ਕਮਾਏ ਪਰਮ ਪਦ ਪਾਇਓ, ਸੇਵਾ ਕਰਤ ਨ ਛੋਡਿਓ ਪਾਸ। ਜਿਨ੍ਹਾਂ ਨੇ ਸ਼ਬਦ ਦੀ ਕਮਾਈ ਕੀਤੀ, ਵਾਹਿਗੁਰੂ ਪਰਮੇਸ਼ਰ ਨੂੰ ਪਾਇਆ, ਪਰ ਅੰਤ ਤੱਕ ਕਦੇ ਵੀ ਉਸ ਵਾਹਿਗੁਰੂ ਦੇ ਚਰਨਾਂ ਤੋਂ ਆਪਣੇ ਆਪ ਨੂੰ ਵੱਖ ਨਹੀਂ ਕੀਤਾ, ਤੋ ਆਪਣੇ ਅੰਤਲੇ ਸਵਾਸ ਤੱਕ ਉਸ ਵਾਹਿਗੁਰੂ ਦੇ ਨਾਲ ਨਿਭ ਗਏ। ਔਰ ਪਰ ਜਿਸ ਕਿਸਮ ਦੀ ਸ਼ਹਾਦਤ ਮਹਾਂਪੁਰਖਾਂ ਨੇ ਦਿੱਤੀ ਹੈ ਕਿ ਸ਼ਾਇਦ ਆਉਣ ਵਾਲੀ ਅਗਲੀ ਇੱਕ ਸਦੀ ਦੇ ਵਿੱਚ ਵੀ, ਹੁਣ ਉਹ ਆਪਾਂ ਅੱਜ ਦੇਖਦੇ ਹਾਂ ਕਿ ਯੁੱਗ ਬਦਲ ਗਿਆ, ਅੱਜ ਕੋਈ ਕਿਸੇ ਦੇ ਚਪੇੜ ਮਾਰਦਾ, ਉਹਦੀ ਵੀ ਜਵਾਬਦੇਹੀ ਤੈਅ ਹੈ। ਇਸ ਲਈ ਇਹ ਮਹਾਂਪੁਰਖਾਂ ਦੀ ਸ਼ਹਾਦਤ, ਜਦੋਂ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਅਸਲ ਵਿੱਚ ਇਹੋ ਜਿਹੇ ਗੁਰਸਿੱਖਾਂ ਦੀ ਲਹੂ ਨੇ ਕੌਮ ਦੀਆਂ ਤਕਦੀਰਾਂ ਜਿਹੜੀਆਂ ਨੇ ਉਹ ਬਦਲਦੀਆਂ ਨੇ। ਸੋ ਭੁੱਲਾਂ ਚੁੱਕਾਂ ਦੀ ਖਿਮਾ।
ਮਹਾਂਪੁਰਖਾਂ ਦੇ ਉੱਤਰਾਧਿਕਾਰੀ ਸੰਤ ਬਾਬਾ ਗੁਰਨਾਮ ਸਿੰਘ ਜੀ, ਜਿਨ੍ਹਾਂ ਨੂੰ ਆਪ ਜੀ ਡਾਕਟਰ ਸਾਹਿਬ ਦੇ ਰੂਪ ਦੇ ਵਿੱਚ ਵੀ, ਜਿਨ੍ਹਾਂ ਦੀਆਂ ਬਹੁਤ ਵੱਡੀਆਂ ਸੇਵਾਵਾਂ ਔਰ ਦਾਸ ਦੇ ਸਤਿਕਾਰਯੋਗ ਮਹਾਂਪੁਰਖਾਂ ਦੇ ਨਾਲ, ਪਿਤਾ ਜੀ ਦੇ ਨਾਲ, ਸੋ ਬਾਬਾ ਗੁਰਨਾਮ ਸਿੰਘ ਜੀ ਦਾ ਅਥਾਹ ਪਿਆਰ ਹੈ। ਸੋ ਸਿੰਘ ਸਾਹਿਬ ਜਥੇਦਾਰ ਭਾਈ ਰਘਵੀਰ ਸਿੰਘ ਜੀ, ਹੋਰ ਵੀ ਪੰਥ ਦੀਆਂ ਸ਼ਖਸੀਅਤਾਂ ਇਸ ਪੰਡਾਲ ਦੇ ਵਿੱਚ ਮੌਜੂਦ ਨੇ, ਬੈਠੀਆਂ ਹਨ। ਬਹੁਤ ਸਾਰੇ ਗੁਰਮੁਖ ਪਿਆਰੇ ਹਾਜ਼ਰੀ ਲਗਾ ਕੇ ਗਏ ਨੇ। ਸਰਦਾਰ ਨਿਧੜਕ ਸਿੰਘ ਜੀ ਬਰਾੜ ਤੋਂ ਦਾਸ ਦੇ ਅਤੀ ਸਤਿਕਾਰਯੋਗ, ਸੋ ਸਾਰਿਆਂ ਦਾ ਹੀ ਧੰਨਵਾਦ ਕਰਦਾ ਹੋਇਆ ਮੈਂ ਆਪ ਸਾਰੀਆਂ ਸੰਗਤਾਂ ਤੋਂ ਜੁਗੋ ਜੁਗ ਅਟੱਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਨਿਮਰਤਾ ਸਹਿਤ ਹੱਥ ਜੋੜ ਕੇ ਅਰਦਾਸ ਕਰਦਾ, ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।